ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਚੌਵੀਵੇਂ ਭਾਗ ਵਿੱਚ ਸੁਣੋ ਸ਼ਹੀਦ ਬੀਬੀ ਬਲਵਿੰਦਰ ਕੌਰ ਸਖੀਰਾ, ਸ਼ਹੀਦ ਮਾਤਾ ਗੁਰਮੇਜ ਕੌਰ ਕਾਲੇਕੇ, ਸ਼ਹੀਦ ਬੱਚੀ ਸਰਬਜੀਤ ਕੌਰ ਬੱਬੀ ਭਾਮ, ਸ਼ਹੀਦ ਬੱਚੀ ਸਲਵਿੰਦਰ ਕੌਰ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਵਣ ਸੰਮਤ ਪੰਜ ਸੌ ਚੌਵੀ, ਸੋਲਾਂ ਜੁਲਾਈ ਸੰਨ ਉੱਨੀ ਸੌ ਬਾਨਵੇਂ, ਸਵੇਰੇ ਛੇ ਵਜੇ, ਪਿੰਡ ਸਖੀਰਾ। ਸਰਹਾਲੀ ਤੋਂ ਲਹਿੰਦੇ ਵਾਲੇ ਪਾਸੇ ਦੋ ਕਿਲੋਮੀਟਰ ਤੇ ਪਿੰਡ ਸਖੀਰਾ ਹੈ। ਸਾਉਣ ਮਹੀਨੇ ਦੀ ਸੰਗਰਾਂਦ ਤੇ ਸੰਗਤ ਨੂੰ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਣ ਲਈ ਗ੍ਰੰਥੀ Singh ਬੇਨਤੀ ਬੋਲ ਰਿਹਾ ਸੀ। ਇੱਕ ਪੰਦਰਾਂ ਸਾਲ ਦੀ ਕੁੜੀ ਮੱਝ ਦੀ ਧਾਰ ਕੱਢ ਕੇ ਦੁੱਧ ਦੀ ਬਾਲਟੀ ਨੂੰ ਘਰੇ ਲਿਜਾਣ ਲੱਗੀ ਤਾਂ ਸੀ ਆਰ ਪੀ ਐਫ ਵੱਲੋਂ ਅੰਨ੍ਹੇਵਾਹ ਚਲਾਈਆਂ ਗੋਲੀਆਂ ਉਸ ਨੂੰ ਪਲਾਂ 'ਚ ਹੀ ਖਤਮ ਕਰ ਗਈਆਂ। ਪਿੰਡ ਦੀ ਫਿਰਨੀ ਤੋਂ ਚੜ੍ਹਦੇ ਵਾਲੇ ਪਾਸੇ ਖੇਤਾਂ 'ਚ ਕੁਝ ਕੁ ਘਰ ਸਨ। ਨੇੜਲੇ ਇੱਕ ਘਰ ਦੇ ਚੁਬਾਰੇ ਵਿੱਚ ਖਾੜਕੂ ਭਾਈ ਬਲਦੇਵ Singh ਗਾਡਰ, ਭਾਈ ਮੁਖਤਿਆਰ Singh ਗੋਗੀ, ਭਾਈ ਬੇਗੇਪੁਰ ਤੇ ਇੱਕ ਹੋਰ ਹਥਿਆਰਬੰਦ Singh ਰਾਤ ਦੇ ਪੁੱਜੇ ਸਨ ਤੇ ਉਹ ਸਵੇਰੇ ਅੱਗੇ ਜਾਣ ਦੀ ਤਿਆਰੀ ਵਜੋਂ ਅਜੇ ਇਸ਼ਨਾਨ ਕਰਕੇ ਪਾਠ ਕਰ ਰਹੇ ਸਨ। ਦੂਜੇ ਪਾਸੇ ਫੌਜ ਗਸ਼ਤ ਕਰ ਰਹੀ ਸੀ। ਇੱਕ ਤੇਰਾਂ ਚੌਦਾਂ ਸਾਲ ਦੇ ਹਰਾ ਵੱਢ ਰਹੇ ਮੁੰਡੇ ਨੇ ਜਿਵੇਂ ਹੀ ਫੌਜ ਦੇ ਸਿਪਾਹੀ ਦੇਖੇ ਤਾਂ ਉਹ ਇੱਕਦਮ ਘਰ ਨੂੰ ਭੱਜ ਗਿਆ ਤੇ ਸਾਰੀ ਸੂਚਨਾ ਖਾੜਕੂ ਸਿੰਘਾਂ ਨੂੰ ਦੇ ਦਿੱਤੀ। ਉਸ ਦੇ ਭੱਜਣ ਨਾਲ ਸਿਪਾਹੀਆਂ ਨੂੰ ਸ਼ੱਕ ਹੋ ਗਿਆ। ਸੀ ਆਰ ਪੀ ਐਫ ਤੇ ਐਸ ਪੀ ਖੂਬੀ ਰਾਮ ਦੀ ਅਗਵਾਈ 'ਚ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਤਿਆਰ ਬਰ ਤਿਆਰ ਸਿੰਘਾਂ ਵੱਲੋਂ ਦਿੱਤੇ ਜਵਾਬ ਨਾਲ ਉਹਨਾਂ ਦੇ ਪੈਰ ਉਖੜ ਗਏ। ਸੱਤ ਅੱਠ ਮਿੰਟਾਂ ਦੇ ਮੁਕਾਬਲੇ ਬਾਅਦ ਸਾਰੇ ਖਾੜਕੂ ਨਿਕਲਣ 'ਚ ਸਫਲ ਹੋ ਗਏ। ਅੱਗਿਓਂ ਰੇਲ ਪਟੜੀ ਪਾਰ ਕਰਕੇ ਉਹ ਇੱਕ ਭੱਠੇ ਤੇ ਚਲੇ ਗਏ। ਕੁਝ ਸਮੇਂ ਬਾਅਦ ਹੋਰ ਫੌਜ ਮੰਗਵਾਈ ਗਈ, ਜਿੱਥੇ ਬੇਗੇਪੁਰ ਵਾਲਾ ਇੱਕ Singh ਸ਼ਹੀਦ ਹੋ ਗਿਆ ਤੇ ਦੂਜੇ ਤਿੰਨ ਉਹਨਾਂ ਦੇ ਹੱਥ ਨਾ ਆਏ। ਕੁਝ ਕਿੱਲਿਆਂ ਦੀ ਵਿੱਥ ਤੋਂ ਇੱਕ ਲੜਕੀ ਮੱਝ ਦੀ ਧਾਰ ਕੱਢ ਕੇ ਘਰ ਜਾਣ ਲੱਗੀ ਤਾਂ ਸੀ ਆਰ ਪੀ ਐਫ ਤੇ ਪੁਲਿਸ ਨੇ ਉਸ 'ਤੇ ਗੋਲੀਆਂ ਚਲਾ ਦਿੱਤੀਆਂ। ਉਸ ਦਾ ਕਸੂਰ ਇਹ ਸੀ ਕਿ ਉਸ ਨੇ ਕੇਸਰੀ ਰੰਗ ਦੀ ਚੁੰਨੀ ਲਈ ਹੋਈ ਸੀ। ਗੋਲੀ ਉਸ ਦੇ ਪੇਟ ਦੇ ਸੱਜੇ ਪਾਸੇ ਵੱਜ ਕੇ ਖੱਬੇ ਪਾਸੇ ਵਿੱਚ ਦੀ ਲੰਘ ਗਈ। ਇਹ ਸਖੀਰਾ ਪਿੰਡ ਦੀ ਲੜਕੀ ਬਲਵਿੰਦਰ ਕੌਰ ਸੀ। ਖਾੜਕੂਆਂ ਤੇ ਤਾਂ ਜ਼ੋਰ ਨਹੀਂ ਸੀ ਚੱਲਣ ਡਿਆ। ਫਿਰ ਜਦੋਂ ਮੇਰੀ ਬੇਟੀ ਦੇ ਸਿਰ ਤੇ ਖੱਟੀ ਚੁੰਨੀ ਲਈ ਦਿਸੀ ਤਾਂ ਉਹਨਾਂ ਨੇ ਗੋਲੀਆਂ ਚਲਾਈਆਂ। ਫਿਰ ਉਹ ਆਣ ਕੇ ਮੈਨੂੰ ਤੇ ਮੇਰੇ ਪਿਓ ਨੂੰ ਮਾਰਨ ਲੱਗੇ ਕਿ ਤੁਹਾਡੀ ਕੁੜੀ ਅੱਤਵਾਦੀਆਂ ਨੂੰ ਅਸਲਾ ਦੇਣ ਜਾ ਰਹੀ ਸੀ। ਮੇਰਾ ਪਿਓ ਹੱਥ ਬੰਨ੍ਹ ਕੇ ਮਿੰਨਤਾਂ ਕਰਨ ਲੱਗ ਪਿਆ।
ਜੇ ਸਾਡੀ ਕੁੜੀ ਨਾ ਮਰਦੀ ਤਾਂ ਸਾਰੇ ਬੰਦਿਆਂ ਨੂੰ ਗੋਲੀਆਂ ਨਾਲ ਭੁੰਨ ਜਾਂਦੇ। ਕੁੜੀ ਦੀ ਕੁਰਬਾਨੀ ਨੇ ਸਾਡੀ ਜਾਨ ਬਚਾ ਲਈ। ਲੜਕੀ ਦੇ ਪਿਤਾ ਅਵਤਾਰ Singh ਪੁੱਤਰ ਚੰਨਣ Singh ਦੀ ਆਪ ਬੀਤੀ ਦੀ ਗਵਾਹੀ। ਗੁੱਸੇ 'ਚ ਆਈ ਫੌਜ ਵੱਲੋਂ ਹੋਰ ਵੀ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। ਪੀੜਤ ਪਰਿਵਾਰ ਨੇ ਸਹਿਕਦੀ ਲੜਕੀ ਨੂੰ ਲਿਜਾਣ ਲਈ ਕਾਰ, ਜੀਪ ਵਾਲਿਆਂ ਦੀਆਂ ਮਿੰਨਤਾਂ ਕੀਤੀਆਂ, ਪਰ ਡਰਦਾ ਕੋਈ ਨਾ ਮੰਨਿਆ। ਫਿਰ ਇੱਕ ਵਿਅਕਤੀ ਨੇ ਉਹਨਾਂ ਨੂੰ ਘੜੂਕਾ ਪੀਟਰ ਰੇਹੜਾ ਦੇ ਦਿੱਤਾ, ਪਰ ਆਪ ਨਾਲ ਨਾ ਗਿਆ। ਲੜਕੀ ਨੂੰ ਉਸ ਦੀ ਮਾਂ ਤੇ ਦਾਦੀ ਨੇ ਬੁੱਕਲ 'ਚ ਪਾਇਆ ਤੇ ਉਸ ਦਾ ਪਿਤਾ ਅਵਤਾਰ Singh ਪੀਟਰ ਰੇਹੜਾ ਚਲਾ ਕੇ ਤਰਨ ਤਾਰਨ ਲੈ ਕੇ ਗਿਆ। ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਦੇਖਦਿਆਂ sri amritsar ਭੇਜ ਦਿੱਤਾ ਗਿਆ, ਜਿੱਥੇ ਉਸ ਦਾ ਆਪਰੇਸ਼ਨ ਕਰਕੇ ਅੰਦਰੋਂ ਗੋਲੀਆਂ ਕੱਢੀਆਂ ਗਈਆਂ, ਪਰ ਉਹ ਰਾਤ ਨੂੰ ਹੀ ਪ੍ਰਾਣ ਤਿਆਗ ਗਈ। ਉਸ ਦਾ ਪੋਸਟਮਾਰਟਮ ਕਰਕੇ ਲਾਸ਼ ਵਾਰਸਾਂ ਨੂੰ ਦੇ ਦਿੱਤੀ। ਫਿਰ ਕਿਹੜਾ ਹਟੇ ਵਾ, ਡੀਐਸਪੀ ਆਣ ਕੇ ਧਮਕਾਉਣ ਲੱਗਿਆ। ਸਾਡੇ ਤੇ ਪਰਚਾ ਪਾਉਣ ਦੀਆਂ ਧਮਕੀਆਂ ਦੇਣ ਡੇ ਪਿਆ ਕਿ ਕੁੜੀ ਖਾੜਕੂਆਂ ਨੂੰ ਹਥਿਆਰ ਦਿੰਦੀ ਸੀ, ਪਰ ਸਾਡਾ ਜਥੇਦਾਰ ਕਾਇਮ ਸੀ, ਉਹ ਡਿਪਟੀ ਨੂੰ ਹੋ ਗਿਆ ਸਿੱਧਾ। ਬਲਵਿੰਦਰ ਕੌਰ ਦੇ ਬਿਰਧ ਦਾਦਾ ਚੰਨਣ Singh ਦੇ ਬੋਲ। ਸ਼ਹੀਦ ਬਲਵਿੰਦਰ ਕੌਰ ਦਾ ਜਨਮ ਮਾਤਾ ਅਮਰਜੀਤ ਕੌਰ ਦੀ ਕੁੱਖੋਂ ਹੋਇਆ। ਉਸ ਦੀਆਂ ਦੋ ਭੈਣਾਂ ਕੁਲਵਿੰਦਰ ਕੌਰ, ਰਾਜਵਿੰਦਰ ਕੌਰ, ਦੋ ਭਰਾ sahib Singh ਤੇ ਦਰਸ਼ਨ Singh ਹਨ। ਉਹ ਦਸਵੀਂ ਜਮਾਤ ਦੇ ਨਤੀਜੇ ਨੂੰ ਉਡੀਕ ਰਹੀ ਸੀ ਕਿ ਇਹ ਭਾਣਾ ਵਾਪਰ ਗਿਆ। ਅਸੀਂ ਵਾਹੀਵਾਨ ਬੰਦੇ ਹਾਂ, ਸੱਚੇ ਪਾਤਸ਼ਾਹ ਨੇ ਕਦੇ ਕਿਸੇ ਦਾ ਮਾੜਾ ਨਹੀਂ ਕਰਵਾਇਆ। ਇਹ ਸਮੇਂ ਦੀ ਖੇਡ ਸੀ, ਸਮੇਂ ਨੇ ਬਣਾਈ, ਸਮੇਂ ਦਾ ਜ਼ੋਰ ਸੀ ਬਸ। ਬਜ਼ੁਰਗ ਚੰਨਣ Singh ਨੇ ਡੁੱਬਦੇ ਸੂਰਜ ਵੱਲ ਦੇਖ ਕੇ ਉਦਾਸੀ ਭਰੇ ਬੋਲ ਬੋਲੇ। ਇਸ ਖੂਨੀ ਘਟਨਾ ਦੇ ਚਸ਼ਮਦੀਦ ਗਵਾਹ ਮ੍ਰਿਤਕ ਲੜਕੀ ਦੇ ਪਿਤਾ ਭਾਈ ਅਵਤਾਰ Singh, ਦਾਦਾ ਸਰਦਾਰ ਚੰਨਣ Singh, ਜਦੋਂ ਕਿ ਦੋਸ਼ੀ S P Khubi Ram, D S P Kawaljit Singh, Harbans Singh inspector Punjab police ਤੇ ਸੀ ਆਰ ਪੀ ਐਫ ਹਨ। ਇਸੇ ਪਿੰਡ ਦੇ ਇਹ ਅਠਾਰਾਂ ਹੋਰ ਨੌਜਵਾਨ ਤੇ ਬਜ਼ੁਰਗ ਫੌਜ ਤੇ ਪੁਲਿਸ ਦੀਆਂ ਗੋਲੀਆਂ ਦੀ ਭੇਟ ਚੜ੍ਹੇ। ਇਹਨਾਂ 'ਚ ਭਾਈ ਬਾਜ Singh, ਭਾਈ ਬਲਵੀਰ Singh, ਭਾਈ ਬਲਦੇਵ Singh, ਭਾਈ ਬਲਵਿੰਦਰ Singh, ਭਾਈ ਭੁਪਿੰਦਰ Singh, ਭਾਈ ਗੱਜਣ Singh, ਭਾਈ ਗੁਰਭੇਜ Singh, ਭਾਈ ਗੁਰਦੀਪ Singh, ਭਾਈ ਗੁਰਮੇਜ Singh, ਭਾਈ ਹਰਭਜਨ Singh, ਖਾੜਕੂ ਭਾਈ ਇੰਦਰਜੀਤ Singh ਵੀਹ ਸਾਲ, ਭਾਈ ਲਖਵੀਰ Singh, ਭਾਈ ਮੇਜਰ Singh, ਭਾਈ ਮਨਜਿੰਦਰ Singh, ਭਾਈ ਸੁਖਦੇਵ Singh ਉਮਰ ਬਾਈ ਸਾਲ, ਭਾਈ ਸੁਖਵਿੰਦਰ Singh, ਭਾਈ ਵਸਣ Singh ਤੇ ਭਾਈ ਸੁਖਦੇਵ Singh ਉੱਨੀ ਸਾਲ ਸਨ।
ਸ਼ਹੀਦ ਮਾਤਾ ਗੁਰਮੇਜ ਕੌਰ ਕਾਲੇਕੇ, ਚੌਵੀ ਜੇਠ ਸੰਮਤ ਪੰਜ ਸੌ ਬਾਈ, ਛੇ ਜੂਨ ਉੱਨੀ ਸੌ ਨੱਬੇ, ਗੁਰਦੁਆਰਾ ਥੰਮ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਡੁਮੇਲੀ, ਕਪੂਰਥਲਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਪਵਿੱਤਰ ਸਥਾਨ ਗੁਰਦੁਆਰਾ ਥੰਮ ਸਾਹਿਬ, ਪਿੰਡ ਡੁਮੇਲੀ, ਜ਼ਿਲ੍ਹਾ ਕਪੂਰਥਲਾ ਵਿਖੇ ਸੁਸ਼ੋਭਿਤ ਹੈ। ਪਰੰਪਰਾ ਅਨੁਸਾਰ ਗੁਰੂ ਜੀ ਯਾਤਰਾ ਕਰਦੇ ਹੋਏ ਗਿਆਰਾਂ ਚੇਤ ਸੋਲਾਂ ਸੌ ਪਚਾਨਵੇਂ ਬਿਕਰਮੀ ਨੂੰ ਇੱਥੇ ਆਏ ਸਨ। ਗੁਰੂ ਜੀ ਨੇ ਲੱਕੜ ਦਾ ਇੱਕ ਥੰਮ ਸਥਾਪਿਤ ਕੀਤਾ, ਜੋ ਕਿ ਇੱਕ ਪਵਿੱਤਰ ਯਾਦਗਾਰ ਵਜੋਂ ਅਜੇ ਵੀ ਸੁਰੱਖਿਅਤ ਹੈ। ਗੁਰਦੁਆਰਾ ਸਾਹਿਬ ਵਿੱਚ ਬਾਬਾ ਰਾਮ Singh ਦੀ ਅਗਵਾਈ 'ਚ ਕਾਰ ਸੇਵਾ ਚੱਲ ਰਹੀ ਸੀ, ਜਿੱਥੇ ਪਿੰਡ ਕਾਲੇਕੇ ਵਾਸੀ ਮਾਤਾ ਗੁਰਮੇਜ ਕੌਰ ਪਰਿਵਾਰ ਸਮੇਤ ਸੇਵਾ ਲਈ ਪਹੁੰਚੇ ਹੋਏ ਸਨ। ਪੁਲਿਸ ਦੀਆਂ ਧਾੜਾਂ ਉਮੜ ਪਈਆਂ। ਗੁਰੂ ਘਰ ਨੂੰ ਘੇਰਾ ਪਾ ਕੇ ਕਈ ਗੱਡੀਆਂ ਅੰਦਰ ਆਈਆਂ। ਇੱਕ ਪੁਲਿਸ ਵਾਲੇ ਨੇ ਮਾਤਾ ਗੁਰਮੇਜ ਕੌਰ ਤੋਂ ਉਹਨਾਂ ਦਾ ਜ਼ਿਲ੍ਹਾ ਪੁੱਛਿਆ। ਉਹਨਾਂ ਵੱਲੋਂ ਦੱਸਣ ਤੇ ਪੁਲਿਸ ਅਫਸਰ ਦੇ ਇਸ਼ਾਰੇ ਤੇ ਸਾਰੇ ਪਰਿਵਾਰ ਨੂੰ ਚੁੱਕ ਲਿਆ। ਮਾਤਾ ਗੁਰਮੇਜ ਕੌਰ, ਉਹਨਾਂ ਦੇ ਪੁੱਤਰ ਭਾਈ ਸੁਖਚੈਨ Singh ਉਮਰ ਚਾਲੀ ਸਾਲ, ਦੋ ਪੋਤੇ ਦਸਵੀਂ ਕਲਾਸ ਦੇ ਵਿਦਿਆਰਥੀ ਭਾਈ ਮਨਜਿੰਦਰ Singh ਉਮਰ ਸੋਲਾਂ ਸਾਲ, ਕਾਲਜ ਦਾ ਵਿਦਿਆਰਥੀ ਭਾਈ ਹਰਜਿੰਦਰ Singh ਉਮਰ ਅਠਾਰਾਂ ਸਾਲ, ਦੋਹੇ ਪੁੱਤਰ ਭਾਈ ਸੁਹੇਲ Singh ਨੂੰ ਪੁਲਿਸ ਅਗਵਾ ਕਰਕੇ ਲੈ ਗਈ। ਪੀੜਤ ਪਰਿਵਾਰ ਦਾ ਕਸੂਰ। amritsar ਸ਼ਬਦ ਬੋਲਣਾ ਹੀ ਉਹਨਾਂ ਦਾ ਕਸੂਰ ਸੀ। ਇਸ ਗੁਰਦੁਆਰਾ ਸਾਹਿਬ 'ਚ ਸ਼ਹੀਦ ਖਾੜਕੂ ਭਾਈ ਸਵਰਨ Singh ਦੀ ਸਿੰਘਣੀ ਵੀ ਸੇਵਾ ਕਰਨ ਆਉਂਦੇ ਸਨ, ਜਿਨ੍ਹਾਂ ਦਾ ਜ਼ਿਲ੍ਹਾ amritsar ਸੀ। ਪੁਲਿਸ ਉਹਨਾਂ ਦੀ ਸਿੰਘਣੀ ਨੂੰ ਅਗਵਾ ਕਰਨ ਆਈ ਸੀ, ਪਰ ਉਹ ਨਾ ਮਿਲੇ। ਮਾਤਾ ਗੁਰਮੇਜ ਕੌਰ ਵੱਲੋਂ ਜ਼ਿਲ੍ਹਾ amritsar ਕਹਿਣ ਤੇ ਹੀ ਪੁਲਿਸ ਉਹਨਾਂ ਤੇ ਪਰਿਵਾਰਕ ਮੈਂਬਰਾਂ ਨੂੰ ਅਗਵਾ ਕਰਕੇ ਲੈ ਗਈ। ਪਤਾ ਲੱਗਣ ਤੇ ਪਰਿਵਾਰਕ ਮੈਂਬਰ ਤੇ ਮੋਹਤਬਰ ਕਪੂਰਥਲਾ ਦੇ ਡੀਐਸਪੀ ਨੂੰ ਮਿਲੇ, ਪਰ ਉਹ ਸਾਫ਼ ਮੁੱਕਰ ਗਿਆ ਕਿ ਇਹ ਉਹਨਾਂ ਦੇ ਇਲਾਕੇ ਦੀ ਪੁਲਿਸ ਦਾ ਕੰਮ ਨਹੀਂ ਹੈ। ਮੈਨੂੰ ਪੂਰੀ ਸੁਰਤ ਵਾ, ਉਦੋਂ ਨੌਵੀਂ ਜਮਾਤ 'ਚ ਪੜ੍ਹਦਾ ਸੀ। ਸਾਡੇ ਘਰ ਦੇ ਪੂਰਾ ਇੱਕ ਸਾਲ ਪੰਚਾਇਤਾਂ ਨੂੰ ਲੈ ਕੇ ਪੁਲਿਸ ਅਫਸਰਾਂ ਤੇ ਰਾਜਨੀਤਿਕ ਲੋਕਾਂ ਨੂੰ ਮਿਲਦੇ ਰਹੇ, ਪਰ ਕਿਸੇ ਨੇ ਕੋਈ ਇਨਸਾਫ ਨਹੀਂ ਦਿੱਤਾ। ਮਾਤਾ ਗੁਰਮੇਜ ਕੌਰ ਦੇ ਪੋਤੇ ਭਗਵਾਨ Singh ਦੇ ਸ਼ਬਦ। ਬੀਬੀ ਅਮਰਜੀਤ ਕੌਰ ਪਤਨੀ ਸੁਖਚੈਨ Singh ਵੱਲੋਂ ਇੱਕ ਅਰਜ਼ੀ ਮਨੁੱਖੀ ਅਧਿਕਾਰ ਕਮਿਸ਼ਨ ਤੇ ਡਿਪਟੀ ਕਮਿਸ਼ਨਰ amritsar ਨੂੰ ਭੇਜੀ ਗਈ, ਜਿਸ ਵਿੱਚ ਉਹਨਾਂ ਲਿਖਿਆ ਕਿ ਮੇਰੇ ਪਤੀ ਤੇ ਮੇਰੀ ਸੱਸ ਨੂੰ ਪੁਲਿਸ ਪਿੰਡ ਡੁਮੇਲੀ, ਜ਼ਿਲ੍ਹਾ ਕਪੂਰਥਲਾ ਦੇ ਗੁਰਦੁਆਰਾ ਸਾਹਿਬ ਤੋਂ ਚੁੱਕ ਕੇ ਲੈ ਗਈ ਤੇ ਉਹਨਾਂ ਨੂੰ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਅਤੇ ਪਰਿਵਾਰ ਨੂੰ ਮ੍ਰਿਤਕਾਂ ਦੀਆਂ ਲਾਸ਼ਾਂ ਵੀ ਨਹੀਂ ਦਿੱਤੀਆਂ। ਅਫਸਰ ਵੱਲੋਂ ਫਿਰੌਤੀ। ਮਾਤਾ ਗੁਰਮੇਜ ਕੌਰ ਦੀ ਨੂੰਹ ਵੱਲੋਂ ਅੰਗਰੇਜ਼ੀ 'ਚ ਦਿੱਤੇ ਵੱਖਰੇ ਇੱਕ ਲਿਖਤੀ ਹਲਫਨਾਮੇ ਦਾ ਉਲੱਥਾ। ਹਲਫੀਆ ਬਿਆਨ। ਮੈਂ ਅਮਰਜੀਤ ਕੌਰ ਪਤਨੀ ਸੁਖਚੈਨ Singh ਪੁੱਤਰ ਸੁਲੱਖਣ Singh ਵਾਸੀ ਪਿੰਡ ਕਾਲੇਕੇ, ਪੁਲਿਸ ਥਾਣਾ ਖਿਲਚੀਆਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ amritsar ਬਿਆਨ ਕਰਦੀ ਹਾਂ ਮੇਰੇ ਪਤੀ ਸੁਖਚੈਨ Singh ਪੁੱਤਰ ਸੁਲੱਖਣ Singh ਅਤੇ ਉਹਨਾਂ ਦੀ ਮਾਤਾ ਗੁਰਮੇਜ ਕੌਰ ਪਤਨੀ ਸੁਲੱਖਣ Singh, ਜੋ ਗੁਰਦੁਆਰਾ ਸਾਹਿਬ ਪਿੰਡ ਡੁਮੇਲੀ, ਪੁਲਿਸ ਥਾਣਾ ਸਦਰ ਫਗਵਾੜਾ, ਜ਼ਿਲ੍ਹਾ ਕਪੂਰਥਲਾ ਵਿਖੇ ਕਾਰ ਸੇਵਾ ਲਈ ਪੰਜ ਜੂਨ ਉੱਨੀ ਸੌ ਨੱਬੇ ਦੀ ਰਾਤ ਨੂੰ ਉੱਥੇ ਠਹਿਰੇ ਸਨ। ਨੰਬਰ ਦੋ, ਇਹ ਕਿ ਛੇ ਜੂਨ ਉੱਨੀ ਸੌ ਨੱਬੇ ਨੂੰ ਪੁਲਿਸ, ਜਿਸ ਦੀ ਅਗਵਾਈ S H O Harjeet Singh Brar ਥਾਣਾ ਸਦਰ ਫਗਵਾੜਾ ਕਰ ਰਿਹਾ ਸੀ, ਨੇ ਗੁਰਦੁਆਰਾ ਸਾਹਿਬ 'ਚ ਛਾਪੇਮਾਰੀ ਕਰਕੇ ਮੇਰੇ ਪਤੀ ਸੁਖਚੈਨ Singh ਤੇ ਮੇਰੀ ਸੱਸ ਨੂੰ ਉਥੋਂ ਅਗਵਾ ਕਰਕੇ ਲੈ ਗਈ। ਨੰਬਰ ਤਿੰਨ, ਇਹ ਕਿ ਮੇਰੇ ਪਤੀ ਤੇ ਮੇਰੀ ਸੱਸ ਨੂੰ ਛੱਡਣ ਲਈ S H O Harjeet Singh Brar ਥਾਣਾ ਸਦਰ ਨੇ ਸਾਨੂੰ ਸੁਨੇਹਾ ਭੇਜ ਕੇ ਸੱਤਰ ਹਜ਼ਾਰ ਰੁਪਏ ਦੀ ਮੰਗ ਕੀਤੀ। ਨੰਬਰ ਚਾਰ, ਇਹ ਕਿ ਅਸੀਂ S H O Harjeet Singh Brar ਨੂੰ ਕਿਹਾ ਕਿ ਉਹ ਸੁਖਚੈਨ Singh ਤੇ ਗੁਰਮੇਜ ਕੌਰ ਨੂੰ ਸਾਨੂੰ ਜਿਉਂਦਿਆਂ ਦਿਖਾ ਦੇਣ ਤਾਂ ਅਸੀਂ ਸੱਤਰ ਹਜ਼ਾਰ ਰੁਪਏ ਦੇ ਦੇਵਾਂਗੇ। ਨੰਬਰ ਪੰਜ, ਇਹ ਕਿ ਫਿਰ ਅਸੀਂ senior superintendent police S S P Kapurthala ਕੋਲ ਗਏ, ਪਰ ਉਹਨਾਂ ਨੇ ਮੇਰੇ ਪਤੀ ਤੇ ਮੇਰੀ ਸੱਸ ਬਾਰੇ ਉਦੋਂ ਤੱਕ ਉਹਨਾਂ ਕੋਲ ਕੋਈ ਜਾਣਕਾਰੀ ਨਾ ਹੋਣ ਦੀ ਗੱਲ ਕਹੀ। ਨੰਬਰ ਛੇ, ਇਹ ਕਿ S H O Harjeet Singh Brar ਥਾਣਾ ਸਦਰ ਫਗਵਾੜਾ ਨੇ ਮੇਰੇ ਪਤੀ ਤੇ ਮੇਰੀ ਸੱਸ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਕਤਲ ਕਰ ਦਿੱਤਾ ਤੇ ਲਾਸ਼ਾਂ ਅਣਪਛਾਤੀਆਂ ਕਰਾਰ ਦੇ ਫੂਕ ਦਿੱਤੀਆਂ ਗਈਆਂ। ਨੰਬਰ ਸੱਤ, ਇਹ ਕਿ ਮੈਂ ਹਲਫੀਆ ਬਿਆਨ ਦਾਖਲ ਕਰ ਰਹੀ ਹਾਂ ਕਿ ਭ੍ਰਿਸ਼ਟਾਚਾਰ ਤੇ ਕਾਤਲ ਪੁਲਿਸ ਅਫਸਰਾਂ ਵਿਰੁੱਧ ਤੁਰੰਤ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਵੇ। ਨੰਬਰ ਅੱਠ, ਬੀਬੀ ਅਮਰਜੀਤ ਕੌਰ ਵੀ ਇਨਸਾਫ ਨੂੰ ਉਡੀਕਦੀ ਹੋਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ, ਪਰ ਪਰਿਵਾਰ ਦੇ ਚਾਰ ਮੈਂਬਰਾਂ ਦਾ ਇਨਸਾਫ ਨਾ ਮਿਲਿਆ। ਪਰਿਵਾਰਕ ਪਿਛੋਕੜ। ਮਾਤਾ ਗੁਰਮੇਜ ਕੌਰ ਦਾ ਜਨਮ ਮਾਤਾ ਧੰਨ ਕੌਰ ਤੇ ਪਿਤਾ ਬਿਸ਼ਨ Singh ਦੇ ਘਰ ਪਿੰਡ ਭੰਗਵਾਂ ਨੇੜੇ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋਇਆ। ਉਹ ਚਾਰ ਭੈਣਾਂ ਤੇ ਇੱਕ ਭਰਾ ਤਾਰਾ Singh ਸਨ। ਉਹਨਾਂ ਦਾ ਵਿਆਹ ਤਹਿਸੀਲ ਬਾਬਾ ਬਕਾਲਾ 'ਚ ਪੈਂਦੇ ਪਿੰਡ ਕਾਲੇਕੇ ਵਿਖੇ ਕਿਸਾਨ ਪਰਿਵਾਰ 'ਚ ਸਰਦਾਰ ਸੁਲੱਖਣ Singh ਨਾਲ ਹੋਇਆ, ਜਿਨ੍ਹਾਂ ਦੇ ਘਰ ਦੋ ਬੇਟੇ ਭਾਈ ਸੁਖਚੈਨ Singh, ਸੁਹੇਲ Singh ਤੇ ਬੇਟੀ ਗੁਰਮੀਤ ਕੌਰ ਨੇ ਜਨਮ ਲਿਆ। ਪਿੰਡ ਦਾ ਸਿੱਖ ਇਤਿਹਾਸ 'ਚ ਥਾਂ। ਪਿੰਡ 'ਚ ਸੁਸ਼ੋਭਿਤ ਇਤਿਹਾਸਕ ਗੁਰਦੁਆਰਾ ਚੋਹਲਾ ਸਾਹਿਬ ਪਾਤਸ਼ਾਹੀ ਨੌਵੀਂ ਦਾ ਇਤਿਹਾਸ ਦਰਜ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬਾ ਬਕਾਲਾ ਜਾਂਦਿਆਂ ਹੋਇਆਂ ਸਿੱਖ ਸੰਗਤਾਂ ਸਮੇਤ ਪਿੰਡ ਕਾਲੇਕੇ ਪੁੱਜੇ ਸਨ। ਉਹਨਾਂ ਦੇਖਿਆ ਕਿ ਕਣਕ ਦੇ ਇੱਕ ਖੇਤ 'ਚ ਰਾਖੀ ਕਰਦਾ ਨਾਰੂ ਨਾਂ ਦਾ ਬੱਚਾ ਚਿੜੀਆਂ ਉਡਾਉਣ ਦੀ ਥਾਂ ਉਹਨਾਂ ਨੂੰ ਬੱਬਰੀਆਂ 'ਚ ਪਾਣੀ ਪਾ ਕੇ ਰੱਖ ਰਿਹਾ ਸੀ। ਕਾਰਨ ਪੁੱਛਣ ਤੇ ਬੱਚੇ ਨੇ ਦੱਸਿਆ ਕਿ ਇਹਨਾਂ ਨੂੰ ਵੀ ਇਨਸਾਨਾਂ ਵਾਂਗ ਭੁੱਖ ਤੇਹ ਲੱਗਦੀ ਹੈ। ਗੁਰੂ ਜੀ ਨਾਰੂ ਨੂੰ ਨਾਲ ਲੈ ਗਏ। ਜਦੋਂ ਗੁਰੂ ਜੀ ਦਿੱਲੀ ਸੀਸ ਦੇਣ ਗਏ ਤਾਂ ਨੀਰੂ ਵੀ ਨਾਲ ਸੀ। ਉਹਨਾਂ ਨੇ ਨੀਰੂ ਨੂੰ ਗੋਬਿੰਦ ਰਾਏ ਜੀ ਕੋਲ ਜਾਣ ਦਾ ਹੁਕਮ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਨਾਰੂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਦਾ ਨਾਮ ਨਰ Singh ਰੱਖਿਆ। anandpur ਸਾਹਿਬ ਦਾ ਕਿਲ੍ਹਾ ਛੱਡਣ ਸਮੇਂ ਨਰ Singh ਜ਼ਖਮੀ ਹਾਲਤ 'ਚ ਗੁਰੂ ਜੀ ਨਾਲ ਘਨੌਲੀ ਦੇ ਇੱਕ ਖੱਤਰੀ ਸਿੱਖ ਦੇ ਘਰ ਗਏ। ਠੀਕ ਹੋਣ ਤੇ ਨਰ Singh ਨੇ ਦਮਦਮਾ ਸਾਹਿਬ ਆਣ ਕੇ ਗੁਰੂ ਜੀ ਦੇ ਚਰਨਾਂ 'ਤੇ ਸੀਸ ਰੱਖਿਆ। ਉਸ ਵੇਲੇ ਗੁਰੂ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਦਸਤਾਰ ਸਜਾ ਰਹੇ ਸਨ। ਉਹਨਾਂ ਨੇ ਪ੍ਰਸੰਨ ਹੋ ਕੇ ਤਿੰਨ ਬਖਸ਼ਿਸ਼ਾਂ ਗੁਰੂ ਜੀ ਦੇ ਤਨ ਦਾ ਰੇਸ਼ਮੀ ਚੋਲਾ ਸਾਹਿਬ, ਤੀਰ ਦੀ ਮੁਖੀ ਨਾਲ ਕੀਤੇ ਦਸਤਖਤ ਤੇ ਹੁਕਮਨਾਮਾ ਤੇ ਨਰ Singh ਜੀ ਦੀ ਗੁਰੂ ਜੀ ਨਾਲ ਹੱਥ ਨਾਲ ਬਣੀ ਮੂਰਤ ਦਿੱਤੀਆਂ। ਪੁਲਿਸ ਵੱਲੋਂ ਸ਼ਹੀਦ ਕੀਤੇ ਪਰਿਵਾਰ ਮੈਂਬਰਾਂ ਦਾ ਵੇਰਵਾ। ਨੰਬਰ ਇੱਕ ਮਾਤਾ ਗੁਰਮੇਜ ਕੌਰ, ਨੰਬਰ ਦੋ ਭਾਈ ਸੁਖਚੈਨ Singh ਪੁੱਤਰ, ਨੰਬਰ ਤਿੰਨ ਮਨਜਿੰਦਰ Singh ਸੋਲਾਂ ਸਾਲ ਪੋਤਰਾ, ਨੰਬਰ ਚਾਰ ਭਾਈ ਹਰਜਿੰਦਰ Singh ਅਠਾਰਾਂ ਸਾਲ ਪੋਤਰਾ। ਸ਼ਹੀਦ ਬੱਚੀ ਸਰਬਜੀਤ ਕੌਰ ਬੱਬੀ ਭਾਮ ਪੁਲਿਸ ਵੱਲੋਂ ਸਹੇਲੀ ਸਮੇਤ ਅਗਵਾ। ਜਿੱਥੇ ਕਦੇ ਅੰਗਰੇਜ਼ਾਂ ਵੱਲੋਂ ਇਨਸਾਫ ਦੀ ਅਦਾਲਤ ਲੱਗਦੀ ਸੀ, ਉਸੇ ਪਿੰਡ ਦੀਆਂ ਦੋ ਮਾਸੂਮ ਬੱਚੀਆਂ ਦੀ ਪੁਲਿਸ ਨੇ ਇੱਜ਼ਤ ਤਾਰੋ-ਤਾਰ ਕਰਕੇ ਕਤਲ ਕੀਤਾ ਤੇ ਕਦੇ ਇਨਸਾਫ ਨਹੀਂ ਮਿਲਿਆ। ਪਿੰਡ ਦੇ ਚੜ੍ਹਦੇ ਪਾਸੇ ਇੱਕ ਸਦੀਆਂ ਪੁਰਾਣੀ ਇਮਾਰਤ ਹੈ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਇੱਥੇ ਅੰਗਰੇਜ਼ਾਂ ਦੀ ਕਚਹਿਰੀ ਹੁੰਦੀ ਸੀ, ਜਿਸ ਬਾਰੇ ਧਾਰਨਾ ਸੀ ਕਿ ਇੱਥੇ ਇਨਸਾਫ ਕੀਤਾ ਜਾਂਦਾ ਸੀ। ਪਿੰਡ ਭਾਮ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਇਤਿਹਾਸਕ ਨਗਰੀ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਛੇ ਕਿਲੋਮੀਟਰ ਦੂਰ ਗੁਰਦਾਸਪੁਰ ਨੂੰ ਜਾਂਦੀ ਸੜਕ 'ਤੇ ਸਥਿਤ ਹੈ। ਪਿੰਡ ਦੇ ਸਕੂਲ ਵਿੱਚ ਵਿਦਿਆਰਥੀਆਂ ਦੇ ਬਜਾਏ ਪੁਲਿਸ ਚੌਂਕੀ ਬਿਠਾ ਦਿੱਤੀ ਸੀ। ਸੰਨ ਉੱਨੀ ਸੌ ਪਚਾਸੀ ਜਾਂ ਉੱਨੀ ਸੌ ਛਿਆਸੀ ਦੀ ਗੱਲ ਹੈ, ਜਦੋਂ ਤੇਰਾਂ ਤੇ ਚੌਦਾਂ ਸਾਲ ਦੀਆਂ ਦੋ ਬੱਚੀਆਂ ਚਾਅ ਨਾਲ ਘਰ ਦੇ ਚੁੱਲ੍ਹੇ ਚੌਂਕੇ ਲਈ ਪੋਚਾ ਲਾਉਣ ਵਾਸਤੇ ਨੇੜੇ ਇੱਕ ਸੂਏ ਨਹਿਰੀ ਪਾਣੀ ਵਾਲਾ ਰਜਬਾਹਾ ਤੋਂ ਲਾਲ ਮਿੱਟੀ ਲੈਣ ਗਈਆਂ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਬੂਹੇ ਤੋਂ ਪੁੱਟੇ ਉਹਨਾਂ ਦੇ ਇਹ ਕਦਮ ਆਖਰੀ ਹੋਣਗੇ। ਬੱਚਿਆਂ ਦੇ ਸਕੂਲ 'ਚ ਬਿਠਾਏ ਪੁਲਿਸ ਵਾਲੇ ਹੀ ਉਹਨਾਂ ਦੀ ਇੱਜ਼ਤ ਲੁੱਟ ਕੇ ਖਤਮ ਕਰ ਦੇਣਗੇ। ਜਿੱਥੋਂ ਉਹ ਮਿੱਟੀ ਲੈਣ ਚਲੀਆਂ ਗਈਆਂ, ਉਸੇ ਮਿੱਟੀ 'ਚੋਂ ਉਹਨਾਂ ਦੀਆਂ ਲਹੂ ਨਾਲ ਲੱਥ-ਪੱਥ ਨਿਰਵਸਤਰ ਲਾਸ਼ਾਂ ਮਿਲਣਗੀਆਂ।
ਮਾਸੂਮ ਬੱਚੀਆਂ ਅਜੇ ਪਿੰਡ ਤੋਂ ਬਾਹਰ ਹੀ ਗਈਆਂ ਸਨ ਕਿ ਕੁਝ ਪੁਲਿਸ ਵਾਲੇ ਉਹਨਾਂ ਨੂੰ ਗੱਡੀ 'ਚ ਸੁੱਟ ਕੇ ਅਗਵਾ ਕਰਕੇ ਸਕੂਲ 'ਚ ਬਣੀ ਪੁਲਿਸ ਚੌਂਕੀ 'ਚ ਲੈ ਗਏ ਤੇ ਚਾਰ ਦਿਨ ਉਹਨਾਂ ਨਾਲ ਜ਼ਬਰ ਜਨਾਹ ਕੀਤਾ। ਚਾਰ ਦਿਨਾਂ ਮਗਰੋਂ ਆਥਣੇ ਚਾਰ ਕੁ ਵਜੇ ਪੁਲਿਸ ਵਾਲਿਆਂ ਨੇ ਹੀ ਪਿੰਡ 'ਚ ਆ ਕੇ ਦੱਸਿਆ ਕਿ ਸ੍ਰੀ ਹਰਗੋਬਿੰਦਪੁਰ ਸਾਹਿਬ ਨੂੰ ਜਾਂਦੀ ਸੜਕ ਨੇੜੇ ਨਹਿਰ ਅਸਲ 'ਚ ਰਜਬਾਹਾ ਕੋਲ ਝਾੜੀਆਂ 'ਚ ਕੋਈ ਦੋ ਲਾਸ਼ਾਂ ਪਈਆਂ ਨੇ। ਪਿੰਡ ਵਾਸੀ, ਇਹ ਦੇਖੋ, ਇਹ ਪਿੰਡ ਦਾ ਚੜ੍ਹਦੇ ਵਾਲਾ ਪਾਸਾ ਠੋਕਰ ਵਾਲਾ ਪਾਸਾ ਵੱਜਦਾ ਵਾ। ਅੰਗਰੇਜ਼ਾਂ ਵੇਲੇ ਦੀਆਂ ਬਣੀਆਂ ਇਹਨਾਂ ਪੁਰਾਣੀਆਂ ਇਮਾਰਤਾਂ ਕੋਲ ਇਹੀ ਸਕੂਲ ਸੀ, ਇੱਥੇ ਹੀ ਪੁਲਿਸ ਦੀ ਚੌਂਕੀ ਸੀ। ਦੱਸਦਾ ਤੁਹਾਨੂੰ ਸਾਰੀ ਘਟਨਾ, ਨਾਲੇ ਦੋਹਾਂ ਦੇ ਪਰਿਵਾਰਾਂ ਨੂੰ ਮਿਲਾ ਦਿੰਦਾ ਵਾਂ। ਪਝੱਤਰ ਸਾਲ ਦੀ ਉਮਰ ਦੇ ਕਰੀਬ ਪਿੰਡ ਵਾਸੀ ਸਰਦਾਰ ਰਘਬੀਰ Singh ਦੇ ਸ਼ਬਦ। ਇਸੇ ਘਰੋਂ ਹੀ, ਇੱਥੋਂ ਹੀ ਜਿੱਥੇ ਆਪਾਂ ਬੈਠੇ ਵਾਂ, ਮਿੱਟੀ ਲਿਆਉਣ ਲਈ ਖਾਲੀ ਬਾਲਟਾ ਲੈ ਕੇ ਦੂਜੀ ਕੁੜੀ ਦੇ ਘਰ ਗਈ। ਇਹੀ ਸਕੂਲ ਸੀ। ਹੁਣ ਵੀ ਸਕੂਲ ਨਾਲ ਕੰਧ ਸਾਂਝੀ ਵਾ, ਉਸ ਵੇਲੇ ਵੀ ਸਾਂਝੀ ਕੰਧ ਸੀ। ਪਰਿਵਾਰਕ ਮੈਂਬਰ ਪਰਿਵਾਰ ਤੇ ਪਿੰਡ ਵਾਲੇ ਬੱਚੀਆਂ ਨੂੰ ਭਾਲਦੇ ਭਾਲਦੇ ਥੱਕ ਗਏ। ਚਾਰ ਦਿਨਾਂ ਬਾਅਦ ਸੂਏ ਤੋਂ ਪਰਲੇ ਪਾਰ ਜਾ ਕੇ ਦੇਖਿਆ ਤਾਂ ਦੋਹੇ ਬੱਚੀਆਂ ਦੀਆਂ ਬਿਨਾਂ ਕੱਪੜਿਆਂ ਤੋਂ ਖੂਨ ਨਾਲ ਲੱਥ-ਪੱਥ ਲਾਸ਼ਾਂ ਪਈਆਂ ਸਨ। ਅਸੀਂ ਪਿੰਡ ਦੇ ਪੰਦਰਾਂ ਵੀਹ ਜਣਿਆਂ ਨੇ ਮੌਕੇ ਤੇ ਸਾਰਾ ਕੁਝ ਜਾ ਕੇ ਵੇਖਿਆ ਤੇ ਮਾੜੀ ਕਿਸਮਤ ਵਾਲੀਆਂ ਦੀਆਂ ਲਾਸ਼ਾਂ ਲਿਆਂਦੀਆਂ। ਇਸ ਵੇਲੇ ਅਠਾਸੀ ਸਾਲ ਉਮਰ ਦਾ ਬਜ਼ੁਰਗ ਬਚਨ Singh ਹੱਡ ਬੀਤੀ ਸੁਣਾਉਂਦਾ। ਜ਼ੁਲਮ ਇੱਥੇ ਹੀ ਨਹੀਂ ਰੁਕਿਆ। ਦੋਹੇ ਮ੍ਰਿਤਕ ਲੜਕੀਆਂ ਦੇ ਬਾਪੂਆਂ ਨੂੰ ਪੁਲਿਸ ਨੇ ਅਗਵਾ ਕਰਕੇ ਚੌਂਕੀ 'ਚ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਕਿ ਤੁਸੀਂ ਮੰਨ ਜਾਓ ਕਿ ਇਹ ਕਤਲ ਤੁਸੀਂ ਆਪ ਕੀਤੇ ਨੇ। ਇੱਕ ਪਾਸੇ ਪੀੜਤ ਪਰਿਵਾਰ ਤੇ ਪਿੰਡ ਨੂੰ ਸਮਝ ਨਹੀਂ ਸੀ ਆ ਰਹੀ ਕਿ ਮਾਸੂਮ ਬੱਚੀਆਂ ਦੇ ਇਨਸਾਫ ਲਈ ਕਿੱਥੇ ਜਾਈਏ ਤੇ ਦੂਜੇ ਪਾਸੇ ਪੁਲਿਸ ਵਾਲੇ ਪਰਿਵਾਰ ਤੇ ਹੀ ਤਸ਼ੱਦਦ ਕਰ ਰਹੇ ਸਨ। ਜਵਾਨੋ, ਇਹ ਦੁੱਖ ਇਕੱਲੇ ਇਹਨਾਂ ਦੇ ਪਰਿਵਾਰਾਂ ਦਾ ਨਹੀਂ, ਸਾਡੇ ਸਾਰੇ ਪਿੰਡ ਦੀ ਇੱਜ਼ਤ ਨੂੰ ਚੁਣੌਤੀ ਦੇਣ ਡਹਿ ਪਏ ਸੀ। ਵਿਚਾਰਿਆਂ ਦੀ ਸਾਰਾ ਦਿਨ ਬੇਰਹਿਮੀ ਨਾਲ ਕੁੱਟ-ਕੁੱਟ ਕੇ ਚਮੜੀ ਉਧੇੜ ਦਿੱਤੀ। ਪੁਲਿਸ ਵਾਲੇ ਪਰਚਾ ਕੱਟਣ ਹੀ ਨਹੀਂ ਡਏ ਸਨ। ਸਾਡੇ ਪਿੰਡ ਦਾ ਜੀਤਾ Singh ਕਿਸੇ ਅਫਸਰ ਕੋਲ ਨੌਕਰ ਸੀ। ਉਸ ਨੇ ਅਫਸਰ ਤੋਂ ਫੋਨ ਕਰਵਾਇਆ ਤਾਂ ਜਾਨ ਛੁੱਟੀ, ਪਰ ਬਹੁਤ ਜ਼ੁਲਮ ਹੋਇਆ। ਪਿੰਡ ਵਾਸੀ ਬਾਬਾ ਬਚਨ Singh ਦੇ ਬੋਲ। ਸਰਬਜੀਤ ਕੌਰ ਬੱਬੀ ਦਾ ਜਨਮ ਮਾਤਾ ਕਸ਼ਮੀਰ ਕੌਰ ਤੇ ਪਿੰਡ ਮੱਖਣ Singh ਦੇ ਘਰ ਹੋਇਆ। ਉਹ ਤਿੰਨ ਹੋਰ ਭੈਣਾਂ ਪਰਮਜੀਤ ਕੌਰ, ਰਾਜਵੀਰ ਕੌਰ, ਕੁਲਵਿੰਦਰ ਕੌਰ ਤੋਂ ਵੱਡੀ ਸੀ ਤੇ ਉਸ ਵੇਲੇ ਪਿੰਡ ਦੇ ਸਕੂਲ 'ਚ ਅੱਠਵੀਂ ਕਲਾਸ 'ਚ ਪੜ੍ਹਦੀ ਸੀ। ਉਸ ਵੇਲੇ ਮੇਰੀ ਉਮਰ ਬਾਰਾਂ ਤੇਰਾਂ ਸਾਲਾਂ ਦੀ ਸੀ। ਸਾਨੂੰ ਤਾਂ ਕਿਸੇ ਨੇ ਮੂੰਹ ਵੀ ਨਹੀਂ ਵੇਖਣ ਦਿੱਤਾ ਜੇ। ਬਾਪੂ ਜੀ ਮੱਖਣ Singh ਤੇ ਹੋਰ ਦੱਸਦੇ ਨੇ ਬਈ ਕੱਪੜੇ ਵੀ ਨਹੀਂ ਸਨ ਪਾਏ, ਲਹੂ ਲੁਹਾਨ ਹੋਈਆਂ ਪਈਆਂ ਸਨ। ਇਸ ਵੇਲੇ ਪੰਜਾਹ ਕੁ ਸਾਲ ਦੀ ਉਮਰ ਦੇ ਭੈਣ ਕੁਲਵਿੰਦਰ ਕੌਰ ਦੇ ਸ਼ਬਦ। ਬਣਨਾ ਕੀ ਸੀ, ਕੁਛ ਨਹੀਂ ਜੇ ਬਣਿਆ, ਕੌਣ ਸੁਣਦਾ।
ਅਸੀਂ ਕੋਈ ਪੁਲਿਸ ਅਫਸਰ ਨਹੀਂ ਛੱਡਿਆ ਜਿਸ ਕੋਲ ਨਾ ਗਏ ਹੋਈਏ। ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਸੀ, ਉੱਥੇ ਤਾਂ ਤਕਰੀਬਨ ਨਿੱਤ ਹੀ ਆਉਣਾ ਜਾਣ ਸੀ, ਪਰ ਕੁਛ ਨਹੀਂ ਬਣਿਆ। ਟਰਾਲੀ ਭਰ ਕੇ ਬੰਦਿਆਂ ਦੀ ਲਿਜਾਂਦੇ ਰਹੇ, ਡੀਐਸਪੀ ਨੂੰ ਵੀ ਮਿਲਦੇ ਰਹੇ, ਬਟਾਲੇ ਵੀ ਅਫਸਰਾਂ ਕੋਲ ਗਏ। ਪਿੰਡ ਦੇ ਹੋਰ ਵੀ ਗਵਾਹ ਸਨ, ਮੰਗਲ Singh ਗਿੰਦਾ, ਚਾਨਣ Singh, ਕੋਈ ਸੱਜੂ ਮਾਜਰੇ ਦਾ ਸਿਪਾਹੀ, ਨਾਂ ਨਹੀਂ ਚੇਤੇ ਹੁਣ, ਉਹ ਵੀ ਇਹਨਾਂ ਪੁਲਿਸ ਵਾਲਿਆਂ 'ਚ ਸ਼ਾਮਲ ਸੀ, ਬਾਬਾ ਬਚਨ Singh. ਇਸੇ ਪਿੰਡ ਭਾਮ ਦੇ ਹੋਰ ਸ਼ਹੀਦਾਂ 'ਚ ਖਾੜਕੂ ਭਾਈ ਹਰਦੇਵ Singh, ਉਮਰ ਤੇਈ ਸਾਲ ਦੇ ਕਰੀਬ, ਮੂੰਹ ਸਿਰ ਤੇ ਕੇਸ ਜਬਰੀ ਪੱਟ ਤੇ ਤਸੀਹੇ ਦੇ ਕੇ ਬਾਰਾਂ ਨਵੰਬਰ ਉੱਨੀ ਸੌ ਇਕਾਨਵੇਂ ਨੂੰ ਲਹਿਰ ਦੇ ਹਮਦਰਦ ਭਾਈ ਸੁਰਿੰਦਰ Singh, ਉਮਰ ਪੰਜਾਹ ਸਾਲ, ਸਤਾਰਾਂ ਮਾਰਚ ਉੱਨੀ ਸੌ ਤਰਿਆਨਵੇਂ ਨੂੰ ਤੇ ਉੱਨੀ ਸਾਲ ਦਾ ਨਿਰਦੋਸ਼ ਨੌਜਵਾਨ ਨਰਿੰਦਰ Singh ਜੂਨ ਉੱਨੀ ਸੌ ਇਕਾਨਵੇਂ ਨੂੰ ਸ਼ਹੀਦ ਕਰਕੇ ਲਾਸ਼ਾਂ ਖੁਰਦ-ਬੁਰਦ ਕਰ ਦਿੱਤੀਆਂ। ਸ਼ਹੀਦ ਬੱਚੀ ਸਲਵਿੰਦਰ ਕੌਰ, ਉਮਰ ਚੌਦਾਂ ਸਾਲ, ਭਾਮ ਗੁਰਦਾਸਪੁਰ, ਪੁਲਿਸ ਵੱਲੋਂ ਅਗਵਾ। ਸ੍ਰੀ ਹਰਗੋਬਿੰਦਪੁਰ ਸਾਹਿਬ ਨੇੜੇ ਪਿੰਡ ਭਾਮ 'ਚ ਇੱਕ ਭੂਮੀਹੀਣ ਕਿਸਾਨ ਜੋਗਿੰਦਰ Singh ਕਬੀਲਦਾਰੀ ਦੇ ਢਾਂਚੇ ਨੂੰ ਤੋੜਨ ਲਈ ਫੌਜ 'ਚ ਭਰਤੀ ਹੋ ਗਏ। ਗੁਰਸਿੱਖੀ ਵੱਲ ਲਗਨ ਹੋਣ ਕਰਕੇ ਉਹ ਪੱਕੇ ਨਿਤਨੇਮੀ ਸਨ। ਫੌਜ 'ਚੋਂ ਸੇਵਾ ਮੁਕਤ ਹੋ ਕੇ ਉਸਨੇ ਗ੍ਰੰਥੀ ਦੇ ਤੌਰ ਤੇ ਸੇਵਾ ਸੰਭਾਲ ਲਈ। ਆਪਣੀ ਪਤਨੀ ਦਰਸ਼ਨ ਕੌਰ ਸਮੇਤ ਕਿਰਤ ਕਰਕੇ ਪਰਿਵਾਰ ਦਾ ਵੇਲਾ ਪੂਰਾ ਕਰ ਰਿਹਾ ਸੀ। ਉਹਨਾਂ ਦੇ ਘਰ ਦੋ ਬੇਟੀਆਂ ਤੇ ਚਾਰ ਪੁੱਤਰਾਂ ਨੇ ਜਨਮ ਲਿਆ। ਪੜ੍ਹਿਆ ਲਿਖਿਆ ਹੋਣ ਕਰਕੇ ਉਸਨੇ ਸਾਰੇ ਬੱਚਿਆਂ ਨੂੰ ਵਿੱਦਿਆ ਲਈ ਸਕੂਲ ਭੇਜਣਾ ਸ਼ੁਰੂ ਕਰ ਦਿੱਤਾ ਤੇ ਆਪ ਵੀ ਘਰੇ ਉਹਨਾਂ ਨੂੰ ਪੜ੍ਹਾਉਂਦਾ। ਉਹਨਾਂ ਦੇ ਸਾਰੇ ਪੁੱਤ ਧੀਆਂ ਤੋਂ ਛੋਟੀ ਉਮਰ ਬੱਚੀ ਸਲਵਿੰਦਰ ਕੌਰ ਦੀ ਉਮਰ ਤੇਰਾਂ ਸਾਲ ਦੀ ਸੀ ਤੇ ਉਹ ਪਿੰਡ ਦੇ ਸਕੂਲ 'ਚ ਅੱਠਵੀਂ ਕਲਾਸ ਦੀ ਵਿਦਿਆਰਥਣ ਸੀ। ਉੱਨੀ ਸੌ ਪਚਾਨਵੇਂ ਦੀ ਘਟਨਾ। ਹੁਣ ਮੇਰੀ ਉਮਰ ਛਪੰਜਾ ਸਾਲ ਤੋਂ ਕੁਝ ਮਹੀਨੇ ਵੱਧ ਵਾ। ਉਦੋਂ ਮੈਂ ਉੱਨੀ ਸਾਲ ਦਾ ਸੀ। ਇਹ ਘਰੋਂ ਦੋਨੇ ਖਾਲੀ ਬਾਲਟੇ ਲੈ ਕੇ ਮਿੱਟੀ ਲੈਣ ਗਈਆਂ ਨੇ। ਪਹਿਲਾਂ ਬੱਬੀ ਇੱਥੇ ਆਈ ਵਾ। ਦੋਨੇ ਇਕੱਠੀਆਂ ਹੀ ਪੜ੍ਹਦੀਆਂ ਸੀ, ਸਹੇਲੀਆਂ ਸੀ। ਰਾਹ 'ਚ ਜਾਂਦੀਆਂ ਨੂੰ ਹੀ ਪੁਲਿਸ ਵਾਲੇ ਚੁੱਕ ਕੇ ਲੈ ਗਏ। ਉਡੀਕ ਉਡੀਕ ਕੇ ਅਸੀਂ ਭਾਲਣਾ ਸ਼ੁਰੂ ਕਰਤਾ। ਤਿੰਨ ਚਾਰ ਦਿਨ ਲੱਭਦੇ ਰਹੇ, ਨਾ ਮਿਲੀਆਂ। ਅਖੀਰ ਪੁਲਿਸ ਵਾਲਿਆਂ ਨੇ ਹੀ ਪਿੰਡ 'ਚ ਕਿਹਾ ਕਿ ਬਾਹਰ ਨਹਿਰ ਤੇ ਦੋ ਲਾਸ਼ਾਂ ਪਈਆਂ ਨੇ। ਤਦ ਮੇਰੇ ਬਾਪ ਤੇ ਦੂਜੀ ਕੁੜੀ ਦੇ ਬੱਬੀ ਦੇ ਪਿਓ ਨੂੰ ਪੁਲਿਸ ਚੌਂਕੀ ਲੈ ਗਈ। ਬਹੁਤ ਕੁੱਟਮਾਰ ਕੀਤੀ ਕਿ ਤੁਸੀਂ ਮੰਨੋ, ਕੁੜੀਆਂ ਤੁਸੀਂ ਮਾਰੀਆਂ ਨੇ। ਪਿੰਡ ਨੇ ਮਸਾਂ ਜਾਨ ਛੁਡਵਾਈ। ਮ੍ਰਿਤਕ ਸਲਵਿੰਦਰ ਕੌਰ ਦਾ ਭਰਾ ਗੁਰਦਿਆਲ Singh ਨੇ ਅਣਹੋਣੀ ਕਹੀ। ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਲੈ ਗਏ। ਕੱਖ ਨਹੀਂ ਜੇ ਬਣਿਆ, ਕਿਸੇ ਨੇ ਕੋਈ ਗੱਲ ਨਹੀਂ ਜੇ ਸੁਣੀ।
ਇਹ ਬਾਬੇ ਹੋਰੀਂ ਵੀ ਨਾਲ ਜਾਂਦੇ ਰਹੇ। ਇਹਨਾਂ ਨੇ ਬਥੇਰਾ ਜ਼ੋਰ ਲਾਇਆ, ਸਾਰੇ ਪਿੰਡ ਨੇ ਹੀ ਕੋਸ਼ਿਸ਼ ਕੀਤੀ, ਪਰ ਰਿਜ਼ਲਟ ਜ਼ੀਰੋ ਨਿਕਲਿਆ। ਸਾਰਾ ਪਿੰਡ ਹੀ ਗਵਾਹ। ਉਸ ਵੇਲੇ ਸਾਡੇ ਪਿੰਡ ਦਾ ਇੱਕ ਬੰਦਾ ਇਸ ਚੌਂਕੀ 'ਚ ਮੁਲਾਜ਼ਮ ਸੀ, ਤੁਹਾਨੂੰ ਲਿਜਾ ਕੇ ਉਸ ਨੂੰ ਮਿਲਾਉਂਦਾ ਵਾਂ। ਪਿੰਡ ਦਾ ਇੱਕ ਮੋਹਤਬਰ ਵਿਅਕਤੀ ਇਹ ਕਹਿ ਕੇ ਇੱਕ ਹੋਰ ਬਜ਼ੁਰਗ ਕੋਲ ਲੈ ਕੇ ਗਿਆ, ਜਿਸ ਦੇ ਸ਼ਬਦ ਸਨ, ਨਾਂ ਮੇਰਾ ਗੁਰਦਿਆਲ Singh ਆ, ਸਾਬਕਾ ਫੌਜੀ, ਮੁੱਕਰਦਾ ਨਹੀਂ, ਮੁਲਾਜ਼ਮ ਮੈਂ ਇਸੇ ਚੌਂਕੀ ਸੀ, ਪਰ ਇਸ ਕਲੰਕ ਤੋਂ ਚਾਰ ਮਹੀਨੇ ਪਹਿਲਾਂ ਹੀ ਹਟ ਗਿਆ ਸੀ। ਹਾਂ, ਉੱਥੇ ਕੁੱਤੇ ਕੰਮ ਹੁੰਦੇ ਸੀ ਉਸ ਚੌਂਕੀ 'ਚ। ਅਸੀਂ ਫੌਜੀ ਲੋਕ ਕੁੱਤੇ ਕੰਮਾਂ ਨਾਲ ਨਫ਼ਰਤ ਕਰਦੇ ਹਾਂ। ਚੌਂਕੀ 'ਚ ਇਹਨਾਂ ਕੁੱਤੇ ਕੰਮਾਂ ਕਰਕੇ ਆਪਾਂ ਤਾਂ ਨੌਕਰੀ ਛੱਡ ਕੇ ਆਰਾਮ ਨਾਲ ਘਰੇ ਗਏ। ਆ ਤੁਹਾਡੇ ਸਾਹਮਣੇ ਬੈਠੇ ਵਾਂ, ਕੋਈ ਬੋਝ ਨਹੀਂ। ਇੰਡੀਅਨ ਸਟੇਟ ਵੱਲੋਂ ਔਰਤਾਂ ਨੂੰ ਹਰ ਖੇਤਰ 'ਚ ਬਰਾਬਰੀ ਤੇ ਪਹਿਲ ਦੇਣ ਦੇ ਕੌਮਾਂਤਰੀ ਪੱਧਰ ਤੇ ਫੋਕੇ ਦਾਅਵਿਆਂ ਤੇ ਸਿੱਖ ਮਾਸੂਮ ਬੱਚੀਆਂ ਨਾਲ ਵਾਪਰੀਆਂ ਇਹ ਦੋਵੇਂ ਘਟਨਾਵਾਂ ਇੱਕ ਅਮਿੱਟ ਕਲੰਕ ਹੈ। ਇਸ ਅਣਹੋਣੀ ਘਟਨਾ ਦੇ ਸਰਦਾਰ ਰਘਬੀਰ Singh, ਬਜ਼ੁਰਗ ਬਚਨ Singh, ਗੁਰਦਿਆਲ Singh ਫੌਜੀ ਤੇ ਹੋਰ ਮੋਹਤਬਰ ਪਿੰਡ ਵਾਸੀ ਜਿਉਂਦੇ ਜਾਗਦੇ ਨੇ। ਬਜ਼ੁਰਗ ਗੁਰਦਿਆਲ Singh ਤਾਂ ਸ਼ਰੇਆਮ ਕਹਿੰਦਾ ਕਿ ਚੌਂਕੀ 'ਚ ਕੁੱਤੇ ਕੰਮ ਹੁੰਦੇ ਸੀ, ਇਸ ਕਰਕੇ ਹੀ ਉਸ ਨੇ ਨੌਕਰੀ ਨੂੰ ਲੱਤ ਮਾਰੀ। ਸਭ ਨੂੰ ਪਤਾ ਹੈ ਕਿ ਲੜਕੀਆਂ ਨੂੰ ਪੁਲਿਸ ਨੇ ਅਗਵਾ ਕਰਕੇ ਉਹਨਾਂ ਨਾਲ ਜਬਰ ਜਨਾਹ ਕਰਨ ਮਗਰੋਂ ਕਤਲ ਕੀਤਾ, ਪਰ ਮ੍ਰਿਤਕ ਲੜਕੀਆਂ, ਪੀੜਤ ਪਰਿਵਾਰਾਂ ਤੇ ਪਿੰਡ ਨੂੰ ਇਨਸਾਫ ਨਾ ਦਿਵਾਉਣਾ ਦੱਸਦਾ ਹੈ ਕਿ ਇਸ ਸਟੇਟ ਨੇ ਖਾਕੀ ਬਘਿਆੜਾਂ ਨੂੰ ਉਹਨਾਂ ਦੇ ਖੂਨੀ ਜਬਾੜਿਆਂ ਨਾਲ ਕਿਸ ਹੱਦ ਤੱਕ ਮਾਸੂਮ ਬੱਚੀਆਂ ਨੂੰ ਨੋਚਣ ਦੀਆਂ ਖੁੱਲ੍ਹਾਂ ਦਿੱਤੀਆਂ ਸਨ। ਕਿਤਾਬ ਕੌਰਨਾਮਾ ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ Singh ਕੋਟਭਾਰਾ, ਭਾਗ ਚੌਵੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।